ਬਾਬਾ ਗੁਰਬਚਨ ਸਿੰਘ ਜਥੇ ਸਮੇਤ ਗਏ ਹਰਖੋਵਾਲ। ਜਿਹੜੇ ਮਹਾਂਪੁਰਖ ਵਿਦਾ ਕਰਨ ਆਏ ਨਾ, ਸੰਤ ਬਹੁਤ ਬੈਰਾਗ ਚ ਆ ਗਏ। ਬਾਬਾ ਜੀ ਅੱਖਾਂ 'ਚ ਅਥਰੂ ਚੱਲ ਪਏ। ਮਹਾਂਪੁਰਖ ਨੂੰ ਪਤਾ ਹੁੰਦਾ ਸਾਰਾ, ਭੂਤ ਭਵਿੱਖ ਵਰਤਮਾਨ ਦਾ ਗਿਆਨ ਹੁੰਦਾ ਉਹਨਾਂ ਨੂੰ। ਸੰਤ ਹਰਖੋਵਾਲੀ ਆ ਗਏ, ਜੱਫੀ ਪਾ ਲਈ, ਗਲਵੱਕੜੀ 'ਚ ਲੈ ਲਿਆ, ਕਿਉਂਕਿ ਉਹ ਉਹਨਾਂ ਨੂੰ ਬਾਬਾ ਸੁੰਦਰ ਸਿੰਘ ਵਾਂਗੂ ਸੀ, ਉਹ ਉਹਨਾਂ ਦੇ ਬੱਚਿਆਂ ਵਾਂਗੂ ਸੀ। ਕਹਿੰਦੇ ਬੈਰਾਗ ਕਿਉਂ ਕਰਦੇ ਆ? ਗਿਆਨੀ ਜੀ, ਅਸੀਂ ਪਿਛਲੇ ਜਨਮ ਵੀ ਇਕੱਠੇ ਸੀ, ਹੁਣ ਵੀ ਇਕੱਠੇ ਰਹਿਣਾ। ਗਾਂਹ ਅਸੀਂ ਆਨੰਦਗੜ੍ਹ ਸਾਹਿਬ ਲੰਗਰ ਚਲਾਵਾਂਗੇ ਜਿਹੜੇ ਖਾਲਸੇ ਦਾ ਰਾਜ ਹੋਇਆ, ਤੁਸੀਂ ਕਥਾ ਕਰਿਆ ਕਰੋ। ਦੇਖੋ, ਆਨੰਦਗੜ੍ਹ ਸਾਹਿਬ ਰਾਜਧਾਨੀ ਬਣੇਗੀ ਖਾਲਸੇ ਦੀ, ਅਸੀਂ ਲੰਗਰ ਚਲਾਵਾਂਗੇ, ਤੁਸੀਂ ਕਥਾ ਕਰਿਆ ਕਰੋ। ਸਾਡੇ ਜਿਹੜੇ ਸਿੰਘ ਸੀ ਨਾ, ਕਹਿੰਦੇ ਰਾੜੇ ਵਾਲੇ ਸੰਤ ਬੜੇ ਸ਼ੌਕੀਨ ਆ, ਟਾਈਮ ਨਾਲ ਮਿਲਦੇ, ਟਾਈਮ ਨਾਲ ਕਰਦੇ ਆ। ਰਾਜਾ ਜੋਗੀ ਮਹਾਰਾਜ ਉਹ ਸੰਤ ਦਾ ਦਰਸ਼ਨ ਕਰਨਾ, ਤੇ ਮੈਸੇਜ ਭੇਜਤਾ, ਸੰਤ ਗਿਆਨੀ ਗੁਰਬਚਨ ਸੁਣੀ। ਸੰਤ ਕਹਿਣ ਲੱਗੇ ਪੰਦਰਾਂ ਦਿਨ ਤੋਂ ਬਾਅਦ ਰਾੜੇ ਵਾਲੇ ਸਾਰੇ ਸਿੰਘ ਹੈਰਾਨ, ਕਮਾਲ ਦੀ ਗੱਲ ਆ, ਸੰਤ ਗਿਆਨੀ ਗੁਰਬਚਨ ਸਿੰਘ ਨੂੰ ਲੋਕ ਉਡੀਕਦੇ ਆ ਵੀ ਕਦੋਂ ਚਰਨ ਪਾਉਣ, ਤੇ ਰਾੜੇ ਵਾਲਾ ਕਹਿੰਦਾ ਪੰਦਰਾਂ ਦਿਨ ਨੂੰ। ਕਮਾਲ ਦੀ ਗੱਲ, ਕਿਹੋ ਜਿਹਾ ਸੰਤ ਹੈ ਇਹ, ਐਡਾ ਮਾਨੀ। ਉਹ ਸਿੰਘਾਂ ਦੀ ਸੋਚ ਇਸ ਤਰ੍ਹਾਂ। ਪੰਦਰਾਂ ਦਿਨ ਤੋਂ ਬਾਅਦ ਆ ਗਿਆ ਮੈਸੇਜ, ਆਓ ਮਹਾਰਾਜ। ਆ ਗਏ। ਮੋਹਰੇ ਬੈਂਡ ਬਾਜਾ, ਹਾਰ, ਸਤਕਾਰ, ਪਿਆਰ, ਕਮਾਲ ਦਾ, ਨਵੇਂ ਢੰਗ ਦਾ ਸਤਿਕਾਰ ਦੇਖਿਆ। ਕਹਿੰਦੇ ਮਹਾਰਾਜ ਪੰਦਰਾਂ ਦਿਨ ਟਾਈਮ। ਕਹਿੰਦੇ ਮੈਂ ਕਿਹਾ ਇਹ ਗੁਰੂ ਗੋਬਿੰਦ ਸਿੰਘ ਦੀ ਟਕਸਾਲ ਹੈ ਬ੍ਰਹਮ ਵਿਦਿਆ ਦੀ, ਸਾਡੀ ਸੇਵਾ 'ਚ ਊਣਤਾ ਹੀ ਨਾ ਰਹਿ ਜਾਏ, ਅਸੀਂ ਪੰਦਰਾਂ ਦਿਨ ਤਿਆਰੀ ਕਰਦੇ ਰਹੇ। ਗੱਜ ਕੇ ਬੋਲੋ। ਦੇਖ, ਉਹ ਸਿੰਘਾਂ ਦੇ ਮਨ ਦਾ ਪੜਦਾ ਹੀ ਕੱਢ ਦਿੱਤਾ, ਉਹ ਵੀ ਪੂਰਨ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਇਹ ਬ੍ਰਹਮ ਵਿਦਿਆ ਦੀ ਟਕਸਾਲ ਆ।